ਕਹਿੰਦਾ ਦੋਨੇ ਹੀ ਅੱਗ ਦੀ ਨਾਲ ਹੈ, ਦੋਹਾਂ ਦਾ ਰੰਗ ਲਾਲ ਹੈ। ਮਿੱਤਰੋ, ਦੋਨੇ ਟਰੈਕਟਰ ਨਾ ਸਵਰਾਜ 855 ਲੈ ਕੇ ਆਏ ਆ। ਆਹ ਵੀ 855 ਸਵਰਾਜ ਆ ਯਾਰ, ਆਹ ਵੀ 855 ਸਵਰਾਜ ਹੈ। ਐਂ ਜੀ ਕਰਦਾ ਵੀ ਯਾਰ ਇਹਨੂੰ ਲੈ ਜਾਈਏ, ਹਨਾ? ਜੇ ਇਹਦੇ ਕੰਨੀ ਦੇਖਦੇ ਆ ਫਿਰ ਦਿਲ ਕਰਦਾ ਵੀ ਇਹਨੂੰ ਲੈ ਜਾਈਏ। ਦੋਹੇ ਇੱਕ ਦੂਜੇ ਨੂੰ ਜਿਵੇਂ ਕਹਿ ਦਈਏ ਟਾਕਰਾ ਦੇਣ ਵਾਲੇ ਟਰੈਕਟਰ ਨੇ। ਗੁਰਲਾਲ ਲਵੇ ਖੜੇ ਨੇ, ਫਰਵਾਹੀ ਵਾਲੇ ਲਵੇ। ਕਿੰਨਾ ਮਾਡਲ ਹੋਣਗੇ, ਕਿੰਨੇ ਦੇ ਵਿੱਚ ਦੇ ਦੂ, ਮਿੱਤਰੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਹਿਲਾਂ ਆਪਾਂ ਬਾਈ ਨੂੰ ਮਿਲ ਲਈਏ। ਬਾਈ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਗੁਰਲਾਲ? ਤੇ ਮੈਨੂੰ ਇਹ ਦੱਸ ਪਹਿਲਾਂ ਤਾਂ ਆਹ ਕਿੰਨਾ ਮਾਡਲ ਆ, ਕਿੰਨਾ ਮਾਡਲ ਇਹ ਕਿੰਨਾ ਮਾਡਲ ਹੈ?
ਆ ਜੀ? 13।
ਇਹ ਹੈਗਾ 2013।
13 ਮਾਡਲ।
ਤੇ ਜਿਹੜਾ ਆਹ ਖੜਾ ਬਾਈ?
ਇਹ 21 ਮਾਡਲ ਹੈ।
ਅੱਛਾ, ਇਹ ਹੈਗਾ 2021 ਮਾਡਲ।
ਹਾਂਜੀ।
ਯਾਰ ਕੰਡੀਸ਼ਨ ਫਿਰ ਦੋਨਾਂ ਦੀ ਬਰਾਬਰ ਭਿੜਦੀ ਹੈ।
ਆਹ ਤਾਂ ਜਮੇ ਨਵੇਂ ਵਰਗਾ ਹੀ ਪਿਆ ਸਾਲਾ।
13 ਮਾਡਲ ਜਮੀ ਨਵੇਂ ਵਰਗਾ ਪਿਆ।
ਕਿਰਲੋਸਕਰ ਇੰਜਨ ਹੈ, MRF ਦੇ ਟਾਇਰ ਨੇ।
ਅੱਛਾ।
ਕਿਸੇ ਪਾਸੋਂ ਵੀ ਘਾਟ
ਆਹ ਦੇਖੋ, ਬਾਈ ਕਹਿੰਦਾ ਜੋੜਾ MRF ਦਾ।
ਚੌਕੜੇ MRF ਦਾ।
ਅੱਛਾ, ਚੌਕੜੇ MRF ਦਾ।
MRF ਦਾ।
ਲੈ ਮਿੱਤਰੋ, ਚੌਕੜਾ MRF ਦਾ ਤੇ ਇੰਜਨ ਵੀ ਕਿਰਲੋਸਕਰ ਦਾ।
ਇੰਜਨ ਵੀ ਕਿਰਲੋਸਕਰ ਹੈ। ਕਿਰਲੋਸਕਰ। ਅਗਲਾ ਕਹਿੰਦਾ ਚਾਰੇ ਕੰਨੀਆਂ ਤੋਂ ਨਹੀਂ, ਚਾਰੇ ਕੰਨੀਆਂ ਦਾ ਇੱਕ ਹੋ ਗਿਆ। ਚਾਬੀ ਵਿੱਚੋਂ ਨਹੀਂ ਪੰਜੇ ਕੱਕਿਆਂ ਚ।
ਪੰਜੇ ਕੱਕਿਆਂ ਚ ਜਿਵੇਂ ਕਹਦੀ।
ਤੇ ਅੱਡ ਤੇਲ ਕੀਤਾ ਹੋਇਆ।
ਅੱਛਾ।
ਡਿਸਟ੍ਰੀਬਿਊਟਰ ਵਾਲਾ।
ਡਿਸਟ੍ਰੀਬਿਊਟਰ ਵਾਲਾ ਤੇਲ ਅਲੱਗ ਕੀਤਾ ਹੋਇਆ ਵੀ ਰਲ ਨਾ ਜਾਵੇ।
ਹਾਂ, ਸਟੀਅਰਿੰਗ ਦਾ ਅੱਡ ਤੇਲ ਵਾਲਾ।
ਓਕੇ, ਸਟੀਅਰਿੰਗ ਅੱਡ ਤੇਲ ਆ। ਮਿੱਤਰੋ, ਇਹ ਤਾਂ ਗੱਲ ਖਾਸ ਹੈ ਬਾਈ?
ਹੈ ਨਹੀਂ ਅੱਜ ਇਹ। ਕਿਸੇ ਪਾਸੋਂ ਆ ਕੇ ਗਾਹਕ ਐ ਨਹੀਂ ਕਹਿ ਸਕਦੇ ਵੀ ਆਹ ਘਾਟ ਅੱਜ।
ਸਹੀ ਗੱਲ ਹੈ। ਤੇ ਬਾਈ ਇਹ ਦੱਸੀਂ, ਇਹ ਚੱਲਿਆ ਕਿੰਨਾ ਕੁ ਹੋਊਗਾ?
2100 ਕੁਛ ਹੈ ਇਹ।
2100 ਕੁਛ ਘੰਟੇ ਚੱਲਿਆ ਹੋਇਆ। ਹਾਂ। ਮਾਡਲ 13, 2100 ਕੁਛ ਘੰਟੇ ਚੱਲਿਆ ਹੋਇਆ। ਨੰਬਰ ਇਹਦਾ ਕਿੱਥੋਂ ਦਾ?
ਇਹਦਾ ਪਟਿਆਲੇ ਦਾ।
ਪਟਿਆਲੇ ਦਾ ਨੰਬਰ ਹੈ, ਯਾਨੀ ਕਿ PB 11।
PB 11।
ਧਰਮੇ, ਕੰਡੀਸ਼ਨ ਦਿਖਾ ਦੇ ਟਰੈਕਟਰ ਦੀ, ਮੱਖੀ ਜਿੰਨਾ ਦਾਗ ਨਹੀਂ। ਜਿਵੇਂ ਮੈਂ ਉਹ ਕਹਿਣਾ ਹੁੰਦਾ ਨਾ ਯਾਰ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ ਆ। ਵਾਕਈ ਇਹਦੇ ਉੱਪਰ ਢੁਕਦੀ ਆ।
ਚਲਾਈ ਵੀ ਬਾਹਲੀ ਜ਼ਿਆਦਾ ਚੰਗੀ ਹੈ।
ਅੱਛਾ ਬਾਈ, ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਹੈ।
ਲੈ ਮਿੱਤਰੋ, ਸਟੀਅਰਿੰਗ ਖੁੱਲਦਾ, ਪਾਵਰ ਸਟੀਅਰਿੰਗ ਹੈ।
ਫੁੱਲ ਟੌਪ ਆ।
ਤੇ ਬਾਈ ਮਗਰਲੇ ਟਾਇਰ ਦੇ ਕਿੰਨੇ ਪੈਸੇ ਹੋਣੇ ਆ?
ਹੈਗੇ 95 ਪੈਸੇ।
95 ਪੈਸੇ ਸੱਜਣੋ ਪਿਛਲੇ ਟਾਇਰ ਨੇ ਤੇ ਉਨੇ ਹੀ ਮੂਹਰਲੇ ਨੇ ਨਾ ਬਾਈ।
ਚੌਕੜੇ 95 ਪੈਸੇ ਹੈਗਾ।
ਹਾਂ, ਚੌਕੜੇ 95 ਪੈਸੇ ਟਾਇਰਾਂ ਦਾ। ਤੇ ਰਿਮ ਵੀ ਦਿਖਾ ਧਰਮੇ ਓਏ।
ਰਿੰਬਾਂ ਰੁੰਬਾਂ ਦਾ ਅੰਦਰੋਂ ਵੀ ਹੈ ਨਹੀਂ।
ਪੂਰਾ ਹੀ ਘੈਂਟ ਆ ਯਾਰ।
ਅੰਦਰੋਂ ਰਿੰਬਾਂ ਦਾ ਰੰਗ ਕਰਾਉਣਾ ਪੈਂਦਾ ਉੱਚੇ ਮਾਲਾਂ ਦੇ ਵੀ।
ਮਗਰਾੜ ਟੇਪ ਕੀਤੇ ਹੋਏ ਵੀ ਸਕ੍ਰੈਚ ਨਾ ਪੈ ਜੇ। ਤੇ ਅੰਦਰੋਂ ਮਗਰਾੜ ਦਿਖਾ ਕਰ, ਰਿਮ ਅੰਦਰੋਂ ਦਿਖਾ ਦੇ।
ਜਿੰਨੀ ਕੋਰ ਘਸੀ ਆ, ਨਾਲ ਦੀ ਘਸੀ ਆ।
ਆਓ ਝਾਕ, 540 ਹਲੇ ਤੱਕ ਉਮੀ ਸਟਿੱਕਰ ਪਿਆ ਹਨਾ।
ਡਿਸਟ੍ਰੀਬਿਊਟਰ ਵਾਲਾ।
ਹਾਂ, ਡਿਸਟ੍ਰੀਬਿਊਟਰ ਵਾਲਾ। ਤੇ ਆਹ ਦੇਖਿਓ, ਜੇ ਕਿਸੇ ਨੇ ਸਿਸਟਮ ਜਿਹਾ ਲਵਾਉਣਾ, ਯੂ ਵੀ ਪਹਿਲਾਂ ਹੀ ਲੱਗੀ ਹੋਈ ਆ।
ਬਸ ਕੱਲਾ ਉਹਦੇ ਬਾਜੇ ਲਾਉਣ ਵਾਲਾ ਹੈ। ਮਗਰਾੜ ਮਗਰੂੜ ਵੀ ਨਾਲ ਦੇ ਗਲਿਆ ਨਹੀਂ ਕਿਤੇ ਵੀ।
ਅੱਛਾ, ਮਗਰਾੜ ਨਾਲ ਦੇ ਨੇ। ਬਾਈ ਇਹ ਸਾਰਾ ਓਰੀਜਨਲ ਹੈ?
ਸਾਰਾ ਓਰੀਜਨਲ ਹੈ ਜਮਾ।
ਅੱਛਾ, ਪੇਂਟ ਤਾਂ ਨਹੀਂ ਕਿਸੇ ਪਾਸਿਓਂ?
ਕਿਤੇ ਵੀ ਹੈ ਨਹੀਂ ਕਲਮ ਇਹਦੇ ਤਾਂ।
ਲੈ ਵੀ ਮਿੱਤਰੋ, ਇਹ ਪਾਰਟੀ ਕਿੰਮੀ ਦੇ ਨਾਮ ਹੋਊ?
ਫਸਟ ਪਾਰਟੀ ਦੇ ਆ।
ਲੈ ਮਿੱਤਰੋ, ਸਾਰੀਆਂ ਗੱਲਾਂ ਯਾਰ ਘੈਂਟ ਬਣ ਗਈਆਂ। ਪਾਰਟੀ ਵੀ ਪਹਿਲੀ ਹੈ, ਨੰਬਰ ਵੀ ਪੰਜਾਬ ਦਾ।
ਬੰਪਰ ਬੁੰਪਰ ਬਾਹਲਾ ਹੈਵੀ ਲੱਗਿਆ
ਹਨਾ? ਤੇ ਬੰਪਰ ਵੀ ਘੈਂਟ ਲੱਗਿਆ ਹੋਇਆ, ਚੌਕੜਾ ਟਾਇਰਾਂ ਦਾ ਵੀ ਨਵਾਂ, ਕਿਰਲੋਸਕਰ ਇੰਜਣ ਦਾ। ਤੇ ਯਾਰ ਚੌਕੜਾ ਟਾਇਰਾਂ ਦਾ ਵੀ ਨਵੇਂ ਵਰਗਾ। ਬਾਈ ਹੁਣ ਇਹ ਦੱਸ ਦੇ, ਆਪਾਂ ਦਵਾਂਗੇ ਕਿੰਨੇ ਦਾ?
ਇਹ ਦੇ ਦਾਂਗੇ 475 ਦਾ।
ਖਿੱਚਵਾਂ ਰੇਟ ਦੱਸ ਦੇ, ਇੱਕ ਰੇਟ ਦੱਸ ਦੇ ਜਿੰਨੇ ਦਾ ਦਵਾਂਗੇ।
ਜੈਸ ਨੋ 65 ਦਾ ਦੇਵਾਂਗੇ ਆਪਾਂ।
ਲੈ ਮਿੱਤਰੋ, 4 ਲੱਖ ਤੇ 60,000 ਦਾ ਲੈ ਜਾਓ ਯਾਰ।
ਨਹੀਂ, ਹੁਣ ਬਾਹਲਾ ਨਾ ਦੱਬ, ਮੈਂ ਤਾਂ ਪਹਿਲੇ ਹੀ ਚੱਕਦਾ ਕੰਮ।
ਕੁਝ ਨਹੀਂ ਹੁੰਦਾ, 4 ਲੱਖ 60,000 ਦਾ ਟਰੈਕਟਰ ਬਣੂ। ਜਿਹੜੇ ਸੱਜਣ ਨੇ ਲੈਣਾ ਨਾ, ਪਿੰਡ ਫਰਵਾਹੀ ਆ ਜਿਓ। ਤੇ ਟਰੈਕਟਰ ਵੀ ਨਿਰੀ ਤਬਾਹੀ ਆ, ਖੜਾ ਵੀ ਪਿੰਡ ਫਰਵਾਹੀ ਆ। ਸਹੀ ਗੱਲ ਆ ਬਾਈ। ਤੇ ਬਾਈ ਹੁਣ ਇਹ ਦੱਸ ਦੇ 21 ਮਾਡਲ ਬਾਰੇ।
21 ਮਾਡਲ ਹੈ।
ਇਹ ਕਿੰਨਾ ਕੁ ਚੱਲਿਆ ਹੋਊ?
ਇਹ 411 ਘੰਟੇ ਚੱਲਿਆ ਹੋਇਆ।
411 ਘੰਟੇ ਚੱਲਿਆ ਹੋਇਆ। ਤੇ ਪਹਿਲਾਂ ਤਾਂ ਇਹ ਦੱਸ ਦਈਏ ਵੀ ਬਾਈ ਚੌਕੜਾ ਟਾਇਰਾਂ ਦਾ ਕਿੰਨੇ ਕੁ ਪੈਸੇ ਹੋਊ?
ਹੈਗਾ 95 ਪੈਸੇ।
95 ਪੈਸੇ ਹੈਗਾ, ਇਹਦਾ ਵੀ MRF ਦਾ ਹੀ ਆ।
MRF ਦਾ ਹੀ।
ਓਕੇ, ਤੇ ਜਿਹੜੀ ਬਈ ਆਹ ਸਾਰੀ ਕੰਡੀਸ਼ਨ ਆ, ਓਰੀਜਨਲ ਹੀ ਆ?
ਕਿਤੇ ਵੀ ਕਲਮ ਨਹੀਂ ਹੈਗੀ ਲੱਗੇ ਵੇ।
ਓਕੇ, ਤੇ ਲੈ ਮਿੱਤਰੋ, ਸਾਰੀ ਕੰਡੀਸ਼ਨ ਦਾ ਬਾਈ ਕਹਿੰਦਾ ਓਰੀਜਨਲ ਹੈ। ਤੇ ਬਾਈ ਜੇ ਗੱਲ ਕਰੀਏ, ਇਹਦਾ ਨੰਬਰ ਕਿੱਥੋਂ ਦਾ?
ਇਹ ਵੀ ਪੰਜਾਬ ਹੀ ਆ, ਪਟਿਆਲੇ ਦੇ।
ਇਹ ਵੀ ਪਟਿਆਲੇ ਦਾ ਨੰਬਰ ਹੈ, ਹਨਾ? ਤੇ ਪਾਰਟੀ ਕਿੰਮੀ ਦੇ ਨਾਮ ਹੋਊ?
ਇਹ ਵੀ ਫਸਟ ਪਾਰਟੀ ਦਾ ਹੀ ਆ।
ਲੈ ਮਿੱਤਰੋ, ਇਹ ਵੀ ਫਸਟ ਪਾਰਟੀ ਦੇ ਨਾਮ ਹੈ। ਤੇ ਬਈ ਆ ਮਗਰਾੜ ਮਗਰੂੜ ਸਾਰੇ ਓਰੀਜਨਲ ਨੇ?
ਨਾਲ ਦੇ ਨਾਲ ਦੇ।
ਆਹ ਸਟਿੱਕਰ ਨਾਲ ਦੇ ਹੀ ਆ?
ਨਾਲ ਦਾ ਜੀ।
ਓਕੇ, ਧਰਮੇ ਵਿੱਚੋਂ ਮਗਰਾੜਾਂ ਦੀ, ਰਿਮਾਂ ਦੀ ਦਿਖਾ ਦੇ ਕੰਡੀਸ਼ਨ।
ਨਵਾਂ ਟਰੈਕਟਰ ਵੱਟੀ ਜਾਓ।
ਜਮੀ ਨਵਿਆਂ ਵਰਗਾ ਟਰੈਕਟਰ ਹੈ ਯਾਰ, ਹਨਾ? ਤੇ ਜੇ ਗੱਲ ਕਰੀਏ ਬਾਈ, ਇਧਰਲੇ ਪਾਸੇ ਵੀ ਦਿਖਾ ਦਿਓ ਧਰਮੇ ਰਿਮ।
411 ਘੰਟੇ ਨਾਲ ਹੁੰਦੇ ਕੀ ਰਨ।
ਹਾਂ, 411 ਘੰਟੇ ਚੱਲਿਆ ਹੋਇਆ। ਤੇ ਬਾਈ ਜੇ ਇਹਦੀ ਗੱਲ ਕਰੀਏ ਯਾਰ, ਇਹਦੀ ਕੀ ਡਿਮਾਂਡ ਹੈ? ਇਹ ਵੀ ਵਿੱਚੋਂ ਦਿਖਾ ਦਈਏ।
ਇਹ ਦੇ ਦਾਂਗੇ 665 ਦਾ।
ਇਹ ਵੀ ਲੈ ਵਿੱਚੋਂ ਚੈੱਕ ਕਰ ਲਈ।
ਮੂਹਰੇ ਜਾਲੀ ਜੂਲੀ ਲੱਗੀ।
ਆਹ ਦਿਖਾਓ ਧਰਮੇ, ਮੂਹਰੇ ਜਾਲੀ ਦੇਖ ਕਰਾਂ।
ਹਾਂ, ਮਸ਼ੀਨ ਮਸ਼ੂਨ ਮਸ਼ੀਨ ਤੇ ਲੱਗਿਆ ਨਹੀਂ ਮੈਂ।
ਚਾਂਦੀ ਰੰਗੀ ਪਈ ਆ ਹਲੇ ਤੱਕ। ਜਮੀ ਨਹੀਂ ਚੱਲਿਆ ਹਨਾ ਬਾਈ? ਤੇ ਬਾਈ ਇਹ ਦੱਸੀ ਹੁਣ ਆਪਾਂ ਇਹ ਕਿੰਨੇ ਦਾ ਦੇ ਦਈਏ?
ਇਹ 665 ਦਾ ਜੀ।
6 ਲੱਖ ਤੇ 65,000 ਦਾ, 660 ਦਾ ਨਾ ਦੇ ਦਈਏ ਯਾਰ ਇਹ ਵੀ।
60 ਦਾ ਦੇ ਦੇ ਚੱਲ।
ਲੈ ਮਿੱਤਰੋ, 6 ਲੱਖ ਤੇ 60,000 ਦਾ ਇਹ ਟਰੈਕਟਰ ਲੈ ਜਿਓ। ਦੋਨੇ ਪਿੰਡ ਫਰਵਾਹੀ ਖੜੇ ਨੇ। ਨੰਬਰ ਬਾਈ ਦਾ ਟਾਈਟਲ ਦੇ ਵਿੱਚ ਲਿਖਤਾ, ਫਟਾਫਟ ਸੰਪਰਕ ਕਰ ਲਓ ਕਰਾ।